ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰਏ ਨਮः, ਜੁਗਾਦ ਗੁਰਏ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਨਮਸਕਾਰ, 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 ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਇਲਾਹੀ ਬਖਸ਼ਿਸ਼ਾਂ ਸਦਕਾ, ਲਾਈਆਂ ਰੂਹਾਨੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਗੁਰੂ ਪਿਆਰਿਓ, ਗੁਰੂ ਸਵਾਰਿਓ, ਇਹ ਰੱਬੀ ਦਾਤਾਂ, ਬ੍ਰਹਮ ਗਿਆਨ ਦੀਆਂ ਦਾਤਾਂ ਕਲਗੀਆਂ ਵਾਲੇ ਪਾਤਸ਼ਾਹ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਚੱਲ ਕੇ ਸਤਾਰਾਂ ਸੌ ਛੇ ਈਸਵੀ ਦੇ ਵਿੱਚ Maa Desan ਦੇ ਘਰ ਆਏ। ਨੌ ਦਿਨ ਪਾਤਸ਼ਾਹ ਠਹਿਰੇ। ਉਹਨਾਂ ਨੌ ਦਿਨਾਂ ਦੌਰਾਨ ਜੋ ਗੁਰੂ ਨਾਨਕ ਦੇ ਪੰਥ ਦੀਆਂ, ਸ੍ਰੀ ਗੁਰੂ ਗ੍ਰੰਥ ਦੀਆਂ, ਖਾਲਸਾ ਪੰਥ ਦੀਆਂ ਰਹੁ ਰੀਤਾਂ, ਬੀਜ ਮੰਤਰ ਮੰਤਰ ਸੋਝੀ ਬਖਸ਼ੀ, Maa Desan ਦੇ ਸਿਰ ਤੇ ਹੱਥ ਰੱਖ ਕੇ ਬਚਨ ਕੀਤਾ ਕਿ ਐ ਦੇਸਾਂ ਮਾਈ, ਤੇਰੀ ਸਾਈਂ ਦਰ ਸਮਾਈ, ਅਕਾਲ ਪੁਰਖ ਸਹਾਈ। ਕਿਰਪਾ ਕੀਤੀ, ਗੋਹਜ ਭੇਦ ਮਾਂ ਨੂੰ ਦੇ ਕੇ ਗਏ। ਬਚਪਨ ਤੋਂ ਇਸ ਦਰ ਘਰ ਦੀ ਸੇਵਾ ਕਰਦਿਆਂ, ਸਿਮਰਨ ਕਰਦਿਆਂ, ਇਤਿਹਾਸ ਨੂੰ ਵਾਚਦਿਆਂ, ਬਾਣੀ ਨੂੰ ਪੜ੍ਹਦਿਆਂ ਬਾਰ-ਬਾਰ ਸਹਿਜ ਪਾਠ ਕਰਦਿਆਂ ਜੋ Maa Desan ਨੇ ਸਾਡੀ ਝੋਲੀ ਪਾਇਆ ਹੈ, ਉਹ ਆਪ ਸਭ ਨਾਲ ਸਾਂਝ ਪਾਉਂਦੇ ਹਾਂ ਕਿ ਕਿਸ ਤਰ੍ਹਾਂ ਇੱਕ ਓੰਕਾਰ ਸਤਿਨਾਮ ਦੀ ਉਸ ਸਿਰਜਣਹਾਰ ਦੀ ਕਿ ਮਾਲਕ ਪਰਵਰਦਗਾਰ ਇੱਕ ਹੈ। ਇੱਕ ਦਾ ਮਤਲਬ ਇੱਕੋ ਹੀ ਆ, ਇੱਕੋ ਹੀ ਇਕਾਈ ਆ, ਸਾਡੇ ਵਿੱਚ ਰਮਿਆ ਹੋਇਆ, ਵਸਿਆ ਹੋਇਆ, ਕਣ ਕਣ ਦੇ ਵਿੱਚ ਮੌਜੂਦ ਹੈ। ਆਪਣੇ ਅੰਦਰੋਂ ਆਪਣੇ ਪ੍ਰਭੂ ਨੂੰ, ਆਪਣੇ Guru ਨੂੰ ਜਾਣਾਂਗੇ ਤੇ ਉਹਨੂੰ ਜਾਣ ਜਾਂਗੇ। ਤੇ ਇਹੀ ਸੂਤਰ ਹੈ ਗੁਰੂ ਨਾਨਕ ਦਾ ਕਿ ਮਾਲਕ ਇੱਕ ਹੈ ਤੇ ਉਹਨੂੰ ਜਾਣਨ ਲਈ ਅੰਦਰ ਜਾਣਾ, ਅੰਦਰ ਜਾਣ ਲਈ ਭਵਨ Guru, ਇਦੂ ਅਹਾਂ ਸ਼ਬਦ Guru. ਇੜਾ ਪਿੰਗਲਾ ਲੰਘ ਸੁਖਮਣਾ ਚ ਉਹਦਾ ਮਿਲਾਪ ਹੋ ਜਾਂਦਾ। ਆਪਣੇ ਦਰ ਘਰ ਅਸੀਂ ਪਹੁੰਚ ਜਾਂਦੇ ਹਾਂ, ਥਿਰ ਘਰ ਪਹੁੰਚ ਜਾਂਦੇ ਹਾਂ, ਆਨੰਦ ਮਾਣਦੇ ਹਾਂ, ਵਿਵੇਕ ਬੁੱਧ ਜਾਗ ਜਾਂਦੀ ਹੈ, ਭਰਮ ਭੁਲੇਖੇ ਦੂਰ ਹੋ ਜਾਂਦੇ ਹੈ, ਅਸੀਂ ਸਹਿਜ ਘਰ ਆ ਜਾਂਦੇ ਹਾਂ, ਸਕੂਨ ਦਾ ਜੀਵਨ ਗੁਜ਼ਾਰਦੇ ਹਾਂ, ਆਤਮਿਕ ਅਡੋਲਤਾ ਦੇ ਵਿੱਚ ਰਹਿੰਦੇ ਹਾਂ, ਆਪਣੇ ਆਪ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਆਪਾ ਭਾਵ ਮਿਟਾ ਕੇ ਪਦਵੀ ਮਿਲਦੀ ਹੈ। ਗੁਰਬਾਣੀ ਨੂੰ ਪੜ੍ਹਦਿਆਂ, ਸੁਣਦਿਆਂ, ਸਾਧੂ ਸੰਗਤ ਕਰਦਿਆਂ ਗੱਲਾਂ ਆਪੇ ਵਾਪਰ ਜਾਂਦੀਆਂ। ਆਓ ਜੋ ਸਤਿਗੁਰਾਂ ਨੇ ਬਚਨ ਦਿੱਤੇ ਅਤੇ ਆਪਾਂ ਬਾਣੀ ਪੜ੍ਹਦਿਆਂ, ਸੁਣਦਿਆਂ, ਸਾਧੂ ਸੰਗ ਕਰਦਿਆਂ ਇਸ ਅਵਸਥਾ ਦੇ ਮਾਲਕ ਬਣੀਏ। ਜਾਣੀਏ ਗੁਰੂ ਘਰ ਤੋਂ ਕਿ ਕਿਵੇਂ ਨਰ ਤੋਂ ਨਰੈਣ ਹੋਈਦਾ, ਭਗਤ ਤੋਂ ਭਗਵਾਨ ਹੋਈਦਾ। ਆਪੇ ਗੁਰਚੇਲਾ ਦਾ ਸਿਧਾਂਤ ਕੀ ਹੈ। ਆਪਾਂ ਨੂੰ ਅੱਜ ਕਲਾਸ ਲਾਉਣਗੇ ਜਗਤ ਗੁਰ ਬਾਬਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ। ਆਓ ਪਿਆਰਿਓ, ਭਰਦੇ ਹਾਂ ਝੋਲੀਆਂ, ਜਾਣਦੇ ਹਾਂ Guru ਪਿਤਾ ਤੋਂ ਸਾਰੀਆਂ ਖੇਡਾਂ ਨੂੰ। ਰਾਮ ਕਲੀ ਮਹੱਲਾ ਪਹਿਲਾ ਅਸ਼ਟਪਦੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਦੋ ਤੇ ਆਪਾਂ ਪਹੁੰਚ ਗਏ ਹਾਂ ਪਿਆਰਿਓ। ਅਸ਼ਟਪਦੀਆਂ ਚੱਲ ਪਈਆਂ। ਕਹਿੰਦੇ ਰਾਗ ਰਾਮਕਲੀ ਵਿੱਚ ਗੁਰੂ ਨਾਨਕ ਦੇਵ ਜੀ ਦੀ ਅੱਠ ਬੰਦਾਂ ਵਾਲੀ ਬਾਣੀ, ਜਿਹਨੂੰ ਕਿਹਾ ਜਾਂਦਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਰਜਣਹਾਰ ਨੂੰ ਜਾਣਨ ਦੇ ਲਈ ਸਤਿਗੁਰ ਦੀ ਸ਼ਰਨ ਆਉਣਾ ਪੈਂਦਾ ਤੇ ਸਤਿਗੁਰੂ ਕਿਰਪਾ ਕਰਦਾ, ਸਾਨੂੰ ਮਿਲਾ ਦਿੰਦਾ ਸਾਡੇ ਅੰਦਰੋਂ। ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਪਾਤਸ਼ਾਹ ਫਰਮਾਨ ਕਰਦੇ ਆ, Guru ਪਿਤਾ ਕਹਿੰਦੇ ਆ, ਕਹਿੰਦੇ ਸੋਈ ਚੰਦ ਚੜ੍ਹੈ ਸੇ ਤਾਰੇ, ਕਹਿੰਦੇ ਉਹੀ ਚੰਦਰਮਾ ਜਿਹੜਾ ਰੋਜ਼ ਸਾਨੂੰ ਦਰਸ਼ਨ ਦਿੰਦਾ, ਉਹੀ ਤਾਰੇ ਹੈ। ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ, ਉਹੀ ਦਿਨਕਰ ਭਗਵਾਨ ਸੂਰਜ ਸਾਨੂੰ ਦਰਸ਼ਨ ਦੀਦਾਰ ਦੇ ਰਿਹਾ, ਤਪ ਰਿਹਾ, ਸੰਸਾਰ ਨੂੰ ਪਾਲ ਰਿਹਾ। ਜੀਵਨੀ ਸ਼ਕਤੀ ਦਾ ਸੋਮਾ ਦਿਨਕਰ ਸੂਰਜ।
ਸਾ ਧਰਤੀ ਸੋ ਪੌਣ ਝੁਲਾਰੇ, ਉਹੀ ਧਰਤੀ ਸਾਡੀ ਜਿਹਦੇ ਤੇ ਅਸੀਂ ਆਏ ਹਾਂ, ਜੁੱਗਾਂ ਜੁੱਗਾਂ ਤੋਂ ਇੱਥੇ ਅਸੀਂ ਖੇਡ ਰਹੇ ਹਾਂ। ਉਹੀ ਪਵਨ ਜਿਹਦੀ ਸ਼ੁਰੂਆਤ ਕੀਤੀ ਸੀ ਮਾਲਕ ਨੇ, ਸਾਚੇ ਤੇ ਪਵਣਾ ਪਿਆ, ਉਹੀ ਪਵਨ ਆ ਇਹ ਜਿਹੜੀ Guru ਰੂਪ ਹੋ ਕੇ ਸਾਨੂੰ ਜੋੜ ਕੇ ਰੱਖ ਰਹੀ ਆ। ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਪ ਕੈਸੇ। ਕਹਿੰਦੇ ਇਹ ਸਾਰਿਆਂ ਯੁੱਗਾਂ ਦੇ ਵਿੱਚ ਯੁੱਗ ਆਉਂਦੇ ਆ ਜਾਂਦੇ ਆ, ਪਰ ਜਿਹੜਾ ਜੀਵ ਆ ਇਸੇ ਥਾਂ ਤੇ ਖੇਡਾਂ ਖੇਡਦਾ ਫਿਰਦਾ ਤੇ ਇੱਥੇ ਹੀ ਖੇਡਦਾ, ਇੱਥੇ ਹੀ ਆਨੰਦ ਮਾਣਦਾ, ਇੱਥੇ ਹੀ ਉਹਨੂੰ ਜਾਣਦਾ ਹੈ। ਜੀਵਨ ਤਲਬ ਨਿਵਾਰ, ਹੋਵੈ ਪਰਵਾਣਾ ਕਰਹਿ ਧਿੰਗਾਣਾ, ਕਲ ਲਖਣ ਵਿਚਾਰ। ਰਹਾਉ। ਜੀਵਨ ਜੀਵਨ ਦੇਖੋ ਕੈਸੀ ਇਹਦੇ ਵਿੱਚ ਸਮਿਟਰੀ ਭਰੀ ਹੈ ਪਾਤਸ਼ਾਹ ਨੇ, ਮਾਲਕ ਨੇ ਕੈਸੇ ਰੰਗ ਭਰੇ ਹੈ। ਕੋਈ ਜੀਵ ਜੰਤੂ ਆ, ਤੁਸੀਂ ਉਹਨੂੰ ਐ ਡੱਕਾ ਲਾਉਣ ਲੱਗ ਜਾਓ, ਕੀੜੀ ਵੀ ਭੱਜਦੀ ਯਾਰ ਵੀ ਦੇਖੀ ਕਿਤੇ ਬਾਈ ਪੈਰ ਨਾ ਧਰਦੀ, ਕਿੰਨਾ ਉਹਨੂੰ ਜੀਵਨ ਪਿਆਰਾ। ਹਰ ਚੀਜ਼ ਜੀਵਨ ਆ ਜਿਹੜਾ, ਇਹਦੇ 'ਚ ਇੱਕ ਆਪਣੀ ਹੋਈ ਤਲਬ ਹੈ, ਜਿਉਣ ਦੀ ਲਾਲਸਾ। ਕਿੰਨਾ ਹੀ ਕੋਈ ਔਖਾ ਹੋਵੇ ਜੀਵਨ ਚੰਗਾ ਲੱਗਦਾ ਵੀ ਭਲੇ ਦਿਨ ਆ ਜਾਣਗੇ, ਤੇ ਆਉਂਦੇ ਵੀ ਆ। ਪਾਤਸ਼ਾਹ ਕਹਿੰਦੇ ਇਹਦੇ ਵਿੱਚ ਇੱਕ ਇੱਛਾ ਭਰ ਕੇ ਤੋਰਿਆ, ਇਹਦੀ ਬਣਤਰ ਹੀ ਜੀਵਨ ਦੀ ਐਂ ਬਣਾਈ ਆ ਕਿ ਇਹਨੂੰ ਉਹ ਤਲਬ ਲੱਗੀ ਰਹਿੰਦੀ ਆ। ਜੀਵਨ ਤਲਬ ਨਿਵਾਰ, ਜਾਣੀ ਇਹ ਜਿਹੜੀ ਤਲਬ ਆ ਨਾ, ਇਹੀ ਹੀ ਸਾਨੂੰ ਮੁੜ ਮੁੜ ਕੇ ਇੱਥੇ ਲੈ ਕੇ ਆਉਂਦੀ ਆ। ਹੋਵੈ ਪਰਵਾਣਾ ਕਰਹਿ ਧਿੰਗਾਣਾ, ਕਲ ਲਖਣ ਵਿਚਾਰ। ਕਹਿੰਦੇ ਜਦੋਂ ਪਰਵਾਣਾ ਚੜ੍ਹਦਾ, ਹੁਕਮ ਆਉਂਦਾ ਹੈ, ਧਿੰਗਾਣਾ ਆਉਂਦਾ, ਜ਼ੋਰ ਚਲਾਉਂਦਾ ਸਾਡੇ ਤੇ, ਤਾਂ ਕਹਿੰਦੇ ਇਹ ਲੱਖਣ ਹੈ, ਇਹ ਨਿਸ਼ਾਨੀ ਹੈ, ਇਹ ਵਿਚਾਰ ਹੈ ਕਿ ਇਹ ਖੁਦਗਰਜੀ ਦੇ ਸੰਸਾਰ ਵਿੱਚ ਜਰਵਾਣੇ ਲੋਕ।